ਸੌ ਇਕੱਠਾ ਬਾਹਰ ਇਹਦੇ ਗੱਲ ਨਾ ਕਰੋ, ਅਸੀਂ ਧਰਨਾ ਲਾਇਆ ਜਿੱਥੇ
ਕੱਲ ਨੇ ਰਿਟਾਇਰ ਹੋਣਾ ਨਾ, ਇਹਨੇ ਨਿਕਲ ਜਾਣਾ ਜੋ।
ਉਹਨੇ ਟਾਈਮ ਲੈ ਲੈਣਾ, ਫੋਨ ਤੇ ਗੱਲ
ਸਮਝਦੇ ਨਹੀਂ ਉਹ ਗੱਲ।
ਮੇਰੇ ਨਾਲ ਜਾਇਤੀ ਹੋਈ ਆ, ਮੇਰੀ ਭੈਣ ਦਾ ਮਰਡਰ ਹੋਇਆ, ਕਤਲ ਹੋਇਆ ਉਸ ਹਸਪੀਟਲ ਦੇ ਵਿੱਚ, ਔਰ ਉਸ ਹਸਪੀਟਲ ਸੀ ਸਰੀਰਕ ਪੱਖੋਂ ਵੀਕ ਸੀ, ਉਹਨੂੰ ਦਾਖਲ ਕਰਨ ਲੱਗਿਆ ਕਿਸੇ ਨੇ ਉਹਦੇ ਫੈਮਿਲੀ ਮੈਂਬਰ, ਮੇਰੀ ਗੱਲ ਸੁਣ ਲਓ ਪਲੀਜ਼, ਤੁਹਾਡੀਆਂ ਮੈਂ ਅੱਠ ਦਿਨ ਹੋ ਗਏ ਸੁਣਦਿਆਂ ਨੂੰ, ਮੈਂ ਸਟੈਪ ਨਹੀਂ ਚੁੱਕਣਾ ਪਰ ਮੈਨੂੰ ਚੁੱਕਣਾ ਪਿਆ ਅਖੀਰ ਐਂਡ ਤੇ ਆਣ ਕੇ ਉਹ ਕਲਪ ਕੇ ਮਰ ਗਿਆ ਵੀ ਬਾਹਰੋਂ ਕਿਸੇ ਕੁਆਲੀਫਾਈਡ ਡਾਕਟਰ ਨੂੰ ਸੱਦ ਕੇ ਵਿਖਾ ਦਿਓ, ਮੇਰੀ ਭੈਣ ਬਹੁਤ ਤੰਗ ਆ। ਇਹਨਾਂ ਨੂੰ ਮੈਂ ਬੇਸ ਨਹੀਂ ਹੈਗਾ, ਠੀਕ ਹੈ ਜੀ। ਚਲੋ ਉਹਨਾਂ ਨੇ ਮੇਰੀ ਭੈਣ ਦੀ ਜਿਹੜੀ ਉਹ ਡੈਥ ਹੋ ਗਈ, ਡੈਥ ਹੋਣ ਤੋਂ ਬਾਅਦ ਮੈਂ ਜਾਂਦਾ, ਉਹ ਮੇਰੇ ਕੋਲ ਮੌਜੂਦ ਹੈ ਰਿਕਾਰਡ।
ਸ਼ਾਮਾਂ ਨੂੰ ਆਈਏ, ਅਸੀਂ ਬਾਰ ਬਾਰ ਆਈਏ, ਇਹ ਗੱਲ ਨਹੀਂ ਜੇ ਅਸੀਂ ਘੰਟਾ ਦੋ ਘੰਟੇ, ਤੁਸੀਂ ਟਾਈਮ ਨਾ ਬਰਬਾਦ ਕਰੋ, ਅਸੀਂ ਬਾਹਰ ਬਹਿੰਦੇ ਹਾਂ ਘੰਟਾ ਦੋ ਘੰਟੇ।
ਨਹੀਂ, ਅਸੀਂ ਉੱਠ ਕੇ
ਆ ਰਿਹਾ, ਇੱਥੇ ਆਣਾ। ਮੇਰੀ ਗੱਲ ਸੁਣੋ, ਮੈਂ ਹਾਲੇ ਚੱਲੀ ਆ, ਲੋਕੀ ਉੱਥੇ ਸੀਐਮ ਸਾਹਿਬ ਆਏ।
ਇਹਨੂੰ ਲਾਉਣ ਦੇ ਉਹ ਕੋਈ ਉਰਦੂ ਚ ਤਾਂ ਲਿਖਿਆ ਨਹੀਂ ਵੀ ਆਪਾਂ ਕਿਸੇ ਕੋਲ ਉਹਦੀ ਟ੍ਰਾਂਸਲੇਸ਼ਨ ਕਰਾਉਣੀ ਹੈ। ਪੰਜਾਬੀ ਹੈਗੀ, ਪੜ੍ਹ ਕੇ ਵੇਖ ਲਓ। ਨਹੀਂ, ਤੁਸੀਂ ਪੜ੍ਹ ਲਓ, ਸਾਨੂੰ ਪੜ੍ਹ ਕੇ ਜਵਾਬ ਦੇ ਦਿਓ। ਅਸੀਂ ਪੜ੍ਹ ਅਸੀਂ ਕਰ ਲਓ। ਮੈਡਮ ਵੇਖੋ, ਇਹ ਫਿਰ ਲਾਰੇ ਲਾਉਣ ਵਾਲੀ ਗੱਲ ਆ ਤੁਹਾਡੀ ਭਾਜੀ, ਵੇਖੋ।
ਸੌ ਇਕੱਠਾ ਬਾਹਰ ਇਹਦੇ ਗੱਲ ਨਾ ਕਰੋ, ਅਸੀਂ ਧਰਨਾ ਲਾਇਆ ਜਿੱਥੇ
ਕੱਲ ਨੇ ਰਿਟਾਇਰ ਹੋਣਾ ਨਾ, ਇਹਨੇ ਨਿਕਲ ਜਾਣਾ ਜੋ।
ਉਹਨੇ ਟਾਈਮ ਲੈ ਲੈਣਾ, ਫੋਨ ਤੇ ਗੱਲ
ਸਮਝਦੇ ਨਹੀਂ ਉਹ ਗੱਲ। ਜਿੱਦਾਂ Punjab Post News ਚੈਨਲ ਤੋਂ ਅੱਜ ਅਸੀਂ ਪੁੱਜੇ ਹਾਂ ਅੰਮ੍ਰਿਤਸਰ ਵਿੱਚ, ਜਿੱਥੇ ਕਿ ਅ, ਡਾਕਟਰ ਲਖਵਿੰਦਰ ਸਿੰਘ ਪ੍ਰਧਾਨ ਜੀ ਦੀ ਭੈਣ ਜੀ ਦਾ ਆਪਰੇਸ਼ਨ ਹੋਇਆ ਸੀ ਪਿਛਲੇ ਦਿਨੀ, ਉਹ ਜੋ ਕਿ ਉਹਨਾਂ ਦੀ ਡੈਥ ਹੋ ਚੁੱਕੀ। ਉਸ ਸੰਬੰਧੀ ਅੱਜ ਆਪਾਂ ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਹਾਂਜੀ ਸਰ, ਸਤਿ ਸ਼੍ਰੀ ਅਕਾਲ।
ਹਾਂਜੀ, ਮੈਂ ਲਖਵਿੰਦਰ ਸਿੰਘ ਸਨ of Sardar Amar Singh, ਵਾਸੀ ਨਿਊ ਅੰਮ੍ਰਿਤਸਰ ਤੋਂ, ਅ- ਅੰਮ੍ਰਿਤਸਰ ਤੋਂ ਮੈਂ। ਮੇਰੀ ਭੈਣ ਸੀ ਪਰਮਜੀਤ ਕੌਰ, ਰਿਟਾਇਰ ਟੀਚਰ ਰਿਟਾਇਰ ਹੋਈ ਸੀ ਉਹ ਜੇਬੀਟੀ। ਉਹਦੀ ਏਜ ਹੈਗੀ ਪਚੱਤਰ ਈਅਰ, ਸਰੀਰਕ ਪੱਖੋਂ ਬਹੁਤ ਕਮਜ਼ੋਰ ਸੀਗੀ। ਉਹਦੀ ਕਿਡਨੀ ਦੇ ਵਿੱਚ ਸਟੋਨ ਸੀਗੀ। ਉਹ ਹਸਪੀਟਲ ਹੈਗਾ ਵਾ ਜੀ ਗੁਰੂ ਨਾਨਕ ਮਿਸ਼ਨ ਹਸਪਤਾਲ, ਮਹਿਤਾ ਰੋਡ, ਉੱਥੇ ਪਤਾ ਨਹੀਂ ਕਿੱਦਾਂ ਇਹਨਾਂ ਦੇ ਚੁਗਲ 'ਚ ਫਸ ਗਈ ਜਾ ਕੇ। ਉਹ ਡਾਕਟਰ ਆਪ ਜਿਹੜਾ ਅਮਰਜੀਤ ਸਿੰਘ ਜੱਜ ਆ, ਆਰ ਆਰਐਮਪੀ ਵੀ ਨਹੀਂ ਹੈਗਾ। ਵਾਈਫ ਉਹਦੀ ਜਿਹੜੀ ਆ ਉਹ ਵੀ ਟ੍ਰੇਨਡ ਦਾਈ ਆ। ਇਹਨਾਂ ਨੇ ਕੁਛ ਹਸਪੀਟਲ ਜਿਹੜਾ ਵਾ ਉਹ ਪਤਾ ਨਹੀਂ ਕੀ ਪ੍ਰਸ਼ਾਸਨ ਦੀ ਮਿਲੀ ਭੁਗਤ ਨਾਲ ਬਣਾਇਆ ਕਿ ਕਿੱਦਾਂ ਬਣਾਇਆ, ਇਹ ਵਾਹਿਗੁਰੂ ਜਾਣਦਾ। ਉਹਨੂੰ ਇਹਨਾਂ ਨੇ ਦਾਖਲ ਕਰ ਲਿਆ। ਦਾਖਲ ਕਰਦੇ ਸਮੇਂ ਇਹਨਾਂ ਨੇ ਕਿਸੇ ਸਾਡੇ ਫੈਮਿਲੀ ਮੈਂਬਰ ਦੇ ਦਸਤਖਤ ਨਹੀਂ ਕਰਾਏ। ਆਪਣੀ ਇੱਕ EMPLOYEE ਸੀ ਸੁਖਪ੍ਰੀਤ ਕੌਰ, ਉਹਦੇ ਦਸਤਖਤ ਕਰਾਏ, ਇੱਥੇ ਰਿਟਨ ਮੰਨ ਕੇ ਗਏ ਆ। ਉਹ ਇਨਕੁਆਇਰੀ ਚੱਲਦੀ ਨੂੰ ਇੱਕ ਸਾਲ ਹੋ ਗਿਆ ਇੱਥੇ ਮੇਰਾ। ਉਹਦਾ ਉਹਦੇ ਬੋਰਡ ਵੱਲੋਂ ਉਹਦਾ ਪੋਸਟਮਾਰਟਮ ਕੀਤਾ ਗਿਆ ਸੀ ਖਰੜ ਤੋਂ, ਉਹਦੀ ਮਤਲਬ ਵਿਸਰੇ ਦੀ ਰਿਪੋਰਟ ਵੀ ਆ ਗਈ ਆ। ਔਰ ਉਹ ਜਿਹੜੀ ਆ ਉਹਦੀ ਜੋ ਡੈਥ ਹੋਈ ਆ, ਉਹਦੇ ਬਾਅਦ ਇੱਥੇ ਇਨਕੁਆਇਰੀ ਚੱਲ ਰਹੀ। ਮਿਤੀ ਉੱਨੀ ਅੱਠ ਨੂੰ ਡਾਕਟਰ ਨੇ ਬਣਾਏ ਬੋਰਡ ਵੱਲੋਂ ਉਹਦੀ ਜਿਹੜੀ ਆ ਰਿਪੋਰਟ ਤਿਆਰ ਕਰਤੀ ਸੀਗੀ। ਵਾਰ-ਵਾਰ ਮੈਡਮ ਸਿਵਲ ਸਰਜਨ ਨੂੰ ਮਿਲਣ ਤੇ ਇਹ ਉੱਤੇ ਫਾਈਨਲ ਦਸਤਖਤ ਨਹੀਂ ਸੀ ਕਰ ਰਹੇ। ਉੱਨੀ ਤਰੀਕ ਦੀ ਇਹਨਾਂ ਦੇ ਕੋਲ ਆਈ ਆ।
ਅੱਜ ਸਾਨੂੰ ਮਜਬੂਰ ਹੋ ਕੇ ਉਹਨਾਂ ਦੇ ਖਿਲਾਫ ਇੱਥੇ ਫਿਰ ਧਰਨਾ ਲਾਉਣਾ ਪਿਆ। ਹੁਣ ਧਰਨਾ ਲੱਗਾ ਤੇ ਉਹਨਾਂ ਨੂੰ ਫਿਰ ਉਹਨਾਂ ਨੇ ਅੰਦਰ ਬੁਲਾ ਕੇ ਫਿਰ ਨਾ ਸਾਨੂੰ ਵਰਬਲੀ ਕਿਹਾ ਵੀ ਮੈਂ ਦਸਤਖਤ ਕਰ ਦਿੰਦੀ ਆ। ਅਸੀਂ ਇਹ ਮੰਨੇ ਨਹੀਂ, ਕਿ ਨਹੀਂ, ਜਿੰਨਾ ਚਿਰ ਤੱਕ ਸਾਨੂੰ ਦਸਤਖਤ ਨਹੀਂ ਹੁੰਦੇ ਅਸੀਂ ਨਹੀਂ ਉੱਠਣਾ। ਹੁਣ ਪਤਾ ਲੱਗਾ ਵੀ ਦਸਤਖਤ ਹੋ ਗਏ ਆ। ਉਹ ਅੰਦਰ ਜਿਹੜਾ ਮੈਨੂੰ ਅੰਦਰੋਂ ਬੁਲਾਵਾ ਆ ਗਿਆ ਉਹਨਾਂ ਦੇ ਅਸਿਸਟੈਂਟ ਸਿਵਲ ਸਰਜਨ ਦਾ ਕਿ ਤੁਸੀਂ ਆਣ- ਆਣ ਕੇ ਤੇ ਆਪਣੀ ਅ, ਅ, ਆਪਣਾ ਲੈ ਲਓ, ਇਹਨਾਂ ਕੋਲ ਲੈ ਲਓ ਆਪਣੀ ਰਿਪੋਰਟ, ਉਹਦੇ ਦਸਤਖਤ ਹੋ ਗਏ ਆ। ਹੁਣ ਇਹ ਆ ਵੀ ਮੈਂ ਜਾ ਕੇ ਰਿਪੋਰਟ ਲੈ ਲੈਣਾ, ਬਟ ਮੈਂ ਇੱਕ ਸਮਾਜ ਨੂੰ ਸੁਨੇਹਾ ਦੇਣਾ ਚਾਹਣਾ ਕਿ ਇਹੋ ਜਿਹੇ ਜਿਹੜੇ ਹਸਪੀਟਲ ਅੰਮ੍ਰਿਤਸਰ ਦੇ ਵਿੱਚ ਖੁੱਲੇ ਆ ਜਾਂ ਪੰਜਾਬ ਦੇ ਵਿੱਚ, ਇਹਨਾਂ ਦਾ ਡਟ ਕੇ ਵਿਰੋਧ ਕਰਨਾ ਚਾਹੀਦਾ। ਇਹਨਾਂ ਨੇ ਆਪਣੀਆਂ ਦੁਕਾਨਦਾਰੀਆਂ ਬਣਾਈਆਂ, ਲੋਕਾਂ ਦੀ ਸਿਹਤ ਦੇ ਨਾਲ ਇਹ ਖਿਲਾਵੜ ਕਰਕੇ ਲੋਕਾਂ ਦੇ ਨਾਲ ਪੈਸੇ ਬਟੋਰ ਰਹੇ ਨੇ। ਕਿਸੇ ਦੀ ਸਿਹਤ ਦੇ ਨਾਲ ਇਹਨੂੰ ਕੁਝ ਨਹੀਂ। ਇਸ ਹਸਪਤਾਲ ਦੇ ਵਿੱਚ ਪਹਿਲਾਂ ਵੀ ਇਹੋ ਜਿਹੀਆਂ ਵਾਰਦਾਤਾਂ ਹੋ ਚੁੱਕੀਆਂ ਵਾ। ਮੈਂ ਪ੍ਰਸ਼ਾਸਨ ਨੂੰ ਪਾਈ ਅਪ- ਅਪੀਲ ਕਰਦਾ ਕਿ ਗੁਰੂ ਨਾਨਕ ਮਿਸ਼ਨ ਹਸਪਤਾਲ ਮਹਿਤਾ ਰੋਡ ਇਹ ਬੰਦ ਹੋਣਾ ਚਾਹੀਦਾ ਔਰ ਇਹਨੂੰ ਸੀਲ ਕਰਕੇ ਇਹਨਾਂ ਦੇ ਉੱਤੇ ਜਿਹੜਾ ਕੇਸ ਹੈ ਉਹ ਰਜਿਸਟਰਡ ਹੋਣਾ ਚਾਹੀਦਾ।
ਸਰ, ਸਿਵਲ ਅ, ਸਰਜਨ ਦੇ ਇੱਥੇ ਉਹ ਲੱਗਾ ਵਾ ਧਰਨਾ, ਉਸ ਸੰਬੰਧ 'ਚ ਤੁਸੀਂ ਆਏ ਜੋ, ਉਸ ਸੰਬੰਧ 'ਚ?
ਅਸੀਂ ਜੀ ਸਾਡੇ ਏਰੀਏ 'ਚ ਨਾ ਜੰਡਿਆਲਾ ਗੁਰੂ 'ਚ ਕੋਆਰਡੀਨੇਟਰ ਆ ਡਾਕਟਰ ਲਖਵਿੰਦਰ ਸਿੰਘ, ਉਹਨਾਂ ਦੀ ਭੈਣ ਹੀ ਪਝੱਤਰ ਕੁ ਸਾਲ ਉਹਦੀ ਉਮਰ ਸੀ ਤੇ ਗੁਰੂ ਨਾਨਕ ਮਿਸ਼ਨ ਹਸਪੀਟਲ ਆ ਮਹਿਤਾ ਰੋਡ ਤੇ, ਉੱਥੇ ਉਹਨਾਂ ਨੇ ਆਪਣਾ ਇਲਾਜ ਕਰਵਾਇਆ। ਇਲਾਜ ਦੇ ਦੌਰਾਨ ਉਹਨਾਂ ਨੇ ਉਮਰ ਦੇ ਹਿਸਾਬ ਨਾਲ ਬੜੀਆਂ ਕੁਤਾਹੀਆਂ ਵਰਤੀਆਂ, ਜਿਹਦੇ ਕਰਕੇ ਉਹਨਾਂ ਦੀ ਮੌਤ ਹੋ ਗਈ ਹੈ। ਅਸੀਂ ਉਸ ਸੰਬੰਧੀ ਆਏ ਹਾਂ। ਬਾਕੀ ਸਾਡੀ ਜਿਹੜੀ ਰਿਪੋਰਟ ਸੀ ਉਹ ਬਣ ਗਈ ਸੀ। ਸਿਵਲ ਸਰਜਨ ਆਫਿਸ 'ਚ ਮੈਡਮ ਜਿਹੜੇ ਸਿਵਲ ਸਰਜਨ ਆ, ਉਹਨਾਂ ਉਹ ਸਾਈਨ ਨਹੀਂ ਕਰਦੇ। ਹੁਣ ਸਾਨੂੰ ਸਾਡੇ ਕੋਲੋਂ ਉਹਨਾਂ ਨੂੰ ਡਾਕਟਰ ਸਾਹਿਬ ਨੂੰ ਅੰਦਰ ਆਵਾਜ਼ ਮਾਰ ਲਈ ਉਹਨਾਂ ਨੇ ਵੀ ਤੁਹਾਡੇ ਸਾਈਨ ਕਰ ਦਿੰਦੇ ਆ। ਉਹ ਅੰਦਰ ਗਏ ਆ, ਆਣ ਕੇ ਦੱਸਣਗੇ ਜੋ ਕੁਝ, ਉਹਦੇ ਹਿਸਾਬ ਨਾਲ ਅਸੀਂ ਵੇਖਾਂਗੇ ਅੱਗੇ ਕੀ ਕਰਨਾ ਹੈ।
ਅ, ਆਓ, ਅ, ਸਿਵਲ ਸਰਜਨ ਦੇ ਕਿਸ ਸੰਬੰਧ 'ਚ ਲੱਗਾ ਸਰ?
ਇਹ ਸਰ ਸਾਡੇ ਪ੍ਰਧਾਨ ਜੀ ਨੇ ਲਖਵਿੰਦਰ ਸਿੰਘ ਜੀ, ਇਹਨਾਂ ਦੇ ਸਿਸਟਰ ਸੀ ਇੱਥੇ ਗੁਰੂ ਨਾਨਕ ਮਿਸ਼ਨ ਹਸਪੀਟਲ ਦੇ ਵਿੱਚ ਕਿਤੇ ਦਾਖਲ ਹੋਈ ਮਹਿਤਾ ਰੋਡ ਤੇ।
ਮਿਸ਼ਨ
ਤੇ ਉਹਨਾਂ ਨੇ ਆਪਣੀ ਮਰਜ਼ੀ ਨਾਲ ਹੀ ਘਰਦਿਆਂ ਦੇ ਸਾਈਨ ਨਹੀਂ ਕਰਾਏ, ਆਪਣੇ ਕਿਸੇ ਵਰਕਰ ਦੇ ਸਾਈਨ ਕਰਾ ਕੇ ਉਹਨਾਂ ਦਾ ਆਪਰੇਸ਼ਨ ਕਰਤਾ, ਤਾਂ ਆਪਰੇਸ਼ਨ ਦੇ ਦੌਰਾਨ ਉਹਨਾਂ ਦੀ ਡੈਥ ਹੋ ਗਈ। ਉਹਨਾਂ ਦੀ ਲਾਪਰਵਾਹੀ ਕਰਕੇ ਸਭ ਕੁਝ ਹੋਇਆ ਤੇ ਪਤਾ ਲੱਗਾ ਵੀ ਉਹ ਤਾਂ ਆਪ ਡਾਕਟਰ ਵੀ ਨਹੀਂ ਹੈ, ਉਹਨਾਂ ਦੀ ਮਿਸਿਜ ਵੀ ਇੱਕ ਦਾਈ ਸੀ।
ਜਿਹੜੇ ਸਿਵਲ ਇੱਥੇ ਤੁਸੀਂ ਆਏ ਜੋ, ਕਿਸ ਸੰਬੰਧ 'ਚ ਆਏ ਮਤਲਬ?
ਅਸੀਂ ਆਏ ਆ ਜੀ, ਮੈਡਮ ਇੱਥੇ ਜਿਹੜੇ ਹੈਗੇ ਸੀ ਡਾਕਟਰ ਸਾਹਿਬ ਵੱਲੋਂ ਸਾ- ਸਾਰੀ ਰਿਪੋਰਟ ਜਿਹੜੀ ਉੱਪਰੋਂ ਡਾਕਟਰਾਂ ਨੇ ਪਾਸ ਕਰਕੇ ਭੇਜਤੀ ਸੀ ਤੇ ਅੱਜ ਦਸ ਦਿਨ ਹੋ ਗਏ ਆ, ਮੈਡਮ ਉਸ ਰਿਪੋਰਟ ਤੇ ਸਾਈਨ ਨਹੀਂ ਸੀ ਕਰ ਰਹੇ ਤੇ ਅਸੀਂ ਉਸ ਸੰਬੰਧ ਵਿੱਚ ਆਏ ਸਾਂ ਸਿਵਲ ਸਰਜਨ ਦੇ ਲਾਗੇ ਵੀ ਹਾਂਜੀ ਮੈਡਮ, ਤੁਸੀਂ ਸਾਡੇ ਸਾਈਨ ਕਰ ਦਿਓ। ਤੇ ਮੈਡਮ ਤਾਂ ਪਹਿਲਾਂ ਟਾਲ ਮਟੋਲ ਕਰ ਰਹੀ ਸੀ ਤੇ ਹੁਣ ਚਲੋ ਮੈਡਮ ਨੇ ਦੇਖ ਕੇ ਸਾਰਿਆਂ ਨੂੰ ਤੇ ਮੈਡਮ ਨੇ ਸਾਈਨ ਕਰਤੇ ਆ ਤੇ ਸਾਨੂੰ ਕਾਪੀ ਜਿਹੜੀ ਆ ਮਿਲ ਰਹੀ ਹੈ।
ਸੌ ਇਕੱਠਾ ਬਾਹਰ ਇਹਨੇ ਧਰਨਾ ਲਾਇਆ ਜਿੱਥੇ।
ਕੱਲ੍ਹ ਨੇ ਰਿਟਾਇਰ ਹੋਣਾ ਨਾ, ਇਹਨੇ ਨਿਕਲ ਜਾਣਾ ਜੋ। ਉਹਨੇ ਟਾਈਮ ਲੈ ਲੈਣਾ ਫੋਨ ਤੇ ਗੱਲ ਕਰਨੀ, ਸਮਝਦੇ ਨਹੀਂ ਉਹ ਗੱਲ।
ਇਹ ਇਹਨਾਂ ਦਾ ਮਸਲਾ ਹੈ ਜੀ, ਇਹਨਾਂ ਦੀ ਇੱਕ ਸਾਲ ਪਹਿਲਾਂ ਸਿਸਟਰ ਦੇ ਗੁਰੂ ਨਾਨਕ ਮਿਸ਼ਨ ਹਸਪੀਟਲ ਦੇ ਵਿੱਚ ਉਹ ਸਿਸਟਰ ਦੀ ਡੈਥ ਹੋਈ ਸੀਗੀ ਤੇ ਉਹਦੇ 'ਚ ਇਹਨਾਂ ਨੇ ਕੰਪਲੇਂਟ ਕੀਤੀ ਹੋਈ ਸੀ ਇੱਕ ਸਾਲ ਪਹਿਲਾਂ, ਤੇ ਉਹਦੇ ਰਿਗਾਰਡਿੰਗ ਇਹਨਾਂ ਨੇ ਕੰਪਲੇਂਟ ਦੀ ਇਨਕੁਆਇਰੀ ਕਰਨ ਨੂੰ ਕਿਹਾ ਗਿਆ ਸੀ, ਜੋ ਕਿ ਬੋਰਡ ਦੇ ਇਨਕੁਆਇਰੀ ਦੀ ਰਿਪੋਰਟ ਮੈਨੂੰ ਸਬਮਿਟ ਕੀਤੀ ਹੋਈ ਹੈ। ਮੈਂ ਕੁਛ ਹੜ੍ਹਾਂ ਕਰਕੇ, ਜਿਵੇਂ ਹੜ੍ਹ ਆਏ ਹੋਏ, ਤੁਹਾਨੂੰ ਵੀ ਪਤਾ ਸਥਿਤੀ ਕਰਕੇ, ਉੱਥੇ ਕੱਲ੍ਹ ਵੀ ਬਿਜ਼ੀ ਸੀ, ਦੋ ਦਿਨ ਪਹਿਲਾਂ ਵੀ ਬਿਜ਼ੀ ਸੀਗੇ, ਤੇ ਹੁਣ ਵੀ ਮੈਂ ਸਵੇਰੇ ਸਾਢੇ ਚਾਰ ਵਜੇ ਦੀ ਉੱਥੇ ਗਈ ਹੋਈ ਸੀ, ਉੱਥੋਂ ਹੁਣੇ ਆਈ ਹਾਂ। ਇਹਨਾਂ ਨੂੰ ਸਿਰਫ ਇਹ ਕਿਹਾ ਕਿ ਇੱਕ ਵਾਰੀ ਰਿਪੋਰਟ ਮੈਨੂੰ ਪੜ੍ਹ ਲੈਣ ਦਿਓ, ਪੜ੍ਹ ਕੇ ਮੈਂ ਸਾਈਨ ਕਰ ਦਾਂਗੀ, ਤੇ ਉਹ ਮੈਂ ਇਹਨਾਂ ਨੂੰ ਕਿ ਸ਼ਾਮ ਤੱਕ ਦਾ ਟਾਈਮ ਦਿਓ, ਮੈਂ ਸ਼ਾਮ ਤੱਕ ਕਰ ਦਾਂਗੀ।
ਠੀਕ ਹੈ ਮੈਮ।
ਇਹ ਇਹਨਾਂ ਦਾ ਮਸਲਾ ਹੈ ਜੀ, ਇਹਨਾਂ ਦੀ ਇੱਕ ਸਾਲ ਪਹਿਲਾਂ ਸਿਸਟਰ ਦੇ ਗੁਰੂ ਨਾਨਕ ਮਿਸ਼ਨ ਹਸਪੀਟਲ ਦੇ ਵਿੱਚ ਉਹ ਸਿਸਟਰ ਦੀ ਡੈਥ ਹੋਈ ਸੀਗੀ, ਤੇ ਉਹਦੇ 'ਚ ਇਹਨਾਂ ਨੇ ਕੰਪਲੇਂਟ ਕੀਤੀ ਹੋਈ ਸੀ ਇੱਕ ਸਾਲ ਪਹਿਲਾਂ, ਤੇ ਉਹਦੇ ਰਿਗਾਰਡਿੰਗ ਇਹਨਾਂ ਨੇ ਕੰਪਲੇਂਟ ਦੀ ਇਨਕੁਆਇਰੀ ਕਰਨ ਨੂੰ ਕਿਹਾ ਗਿਆ ਸੀ, ਜੋ ਕਿ ਬੋਰਡ ਦੇ ਇਨਕੁਆਇਰੀ ਦੀ ਰਿਪੋਰਟ ਮੈਨੂੰ ਸਬਮਿਟ ਕੀਤੀ ਹੋਈ ਹੈ। ਮੈਂ ਕੁਛ ਹੜ੍ਹਾਂ ਕਰਕੇ, ਜਿਵੇਂ ਹੜ੍ਹ ਆਏ ਹੋਏ, ਤੁਹਾਨੂੰ ਵੀ ਪਤਾ ਸਥਿਤੀ ਕਰਕੇ, ਉੱਥੇ ਕੱਲ੍ਹ ਵੀ ਬਿਜ਼ੀ ਸੀ, ਦੋ ਦਿਨ ਪਹਿਲਾਂ ਵੀ ਬਿਜ਼ੀ ਸੀਗੇ, ਤੇ ਹੁਣ ਵੀ ਮੈਂ ਸਵੇਰੇ ਸਾਢੇ ਚਾਰ ਵਜੇ ਦੀ ਉੱਥੇ ਗਈ ਹੋਈ ਸੀ, ਉੱਥੋਂ ਹੁਣੇ ਆਈ ਹਾਂ। ਇਹਨਾਂ ਨੂੰ ਸਿਰਫ ਇਹ ਕਿਹਾ ਕਿ ਇੱਕ ਵਾਰੀ ਰਿਪੋਰਟ ਮੈਨੂੰ ਪੜ੍ਹ ਲੈਣ ਦਿਓ, ਪੜ੍ਹ ਕੇ ਮੈਂ ਸਾਈਨ ਕਰ ਦਾਂਗੀ, ਤੇ ਉਹ ਮੈਂ ਇਹਨਾਂ ਨੂੰ ਕਿ ਸ਼ਾਮ ਤੱਕ ਦਾ ਟਾਈਮ ਦਿਓ, ਮੈਂ ਸ਼ਾਮ ਤੱਕ ਕਰ ਦਾਂਗੀ।
ਠੀਕ ਹੈ ਮੈਮ।